ਕੀ ਹਾਲ ਆ ਦੋਸਤੋ? ਅੱਜ ਤੁਹਾਡੇ ਸਾਹਮਣੇ ਇੱਕ ਨਵੀਂ ਹੋਰ ਸਟੋਰੀ ਲੈ ਕੇ ਆਏ ਕ੍ਰਾਈਮ ਦੀ। ਇਹ ਬ- ਜਿਹੜਾ ਕ੍ਰਾਈਮ ਆ ਸਭ ਤੋਂ ਮਤਲਬ ਖਤਰਨਾਕ ਆ ਜਿਹੜੀਆਂ ਮੈਂ ਸਟੋਰੀਆਂ ਕੀਤੀਆਂ ਉਹਨਾਂ ਚੋਂ। ਇਹ ਹੈ ਪੰਜਾਬ ਦਾ। ਪੰਜਾਬ 'ਚ ਮਤਲਬ ਵੀ ਇੱਕ ਬੰਦਾ ਹੋਇਆ ਜਿਹੜਾ ਕਤਲ ਕਰਕੇ ਉਹਦੇ ਪਿੱਛੇ ਮ- ਪਿੱਠ ਦੇ ਧੋਖੇਬਾਜ਼ ਲਿਖਦਾ ਰਿਹਾ ਅਤੇ ਉਹਦੇ ਪੈਰੀਂ ਹੱਥ ਲਾਉਂਦਾ ਸੀਗਾ, ਮਾਫੀ ਮੰਗਦਾ ਸੀਗਾ ਵੀ ਇਹ ਮੈਂ ਨਹੀਂ ਕਰਨਾ ਚਾਹੁੰਦਾ ਸੀ, ਇਹ ਮੇਰੇ ਤੋਂ ਹੋ ਗਿਆ। ਇਹ ਜਿਹਾ ਖੁੰਖਾਰ ਆਦਮੀ ਦਿਨੇ ਤਾਂ ਆਦਮੀ ਦੇ ਰੂਪ 'ਚ ਰਹਿੰਦਾ, ਰਾਤ ਨੂੰ ਉਹ ਔਰਤ ਬਣ ਜਾਂਦਾ। ਅਤੇ ਕੀ ਕਹਾਣੀ ਹੈ ਸਾਰੀ, ਆਪਾਂ ਗੱਲ ਕਰਦੇ ਕਰਦੇ ਹਾਂ ਸਟਾਰਟ। ਇਹ ਹੈਗਾ ਰੋਪੜ ਦੀ। ਰੋਪੜ ਦੇ ਨਾ ਇੱਕ ਸਟੇਸ਼ਨ ਹੈਗਾ, ਸਟੇਸ਼ਨ ਦੇ ਲਾਗੇ ਇੱਕ ਰੇਹੜੀ ਲੱਗਦੀ ਸੀ। ਰੇਹੜੀ ਲੱਗਦੀ ਸੀਗੀ ਅਤੇ ਰੇਹੜੀ ਦੇ ਨਾਲ ਇੱਕ ਲਾਸ਼ ਮਿਲੀ। ਲਾਸ਼ ਜਦੋਂ ਜਾਂ ਪੁਲਿਸ ਆਉਂਦੀ ਹੈਗੀ, ਕੋਈ ਬੰਦਾ ਫੋਨ ਕਰਦਾ ਪੁਲਿਸ ਨੂੰ, ਪੁਲਿਸ ਜਾਂਚ ਪੜਤਾਲ ਸ਼ੁਰੂ ਕਰਦੀ ਹੈਗੀ। ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਗਾ ਵੀ ਜਿਹੜਾ ਫੋਨ ਆ ਉਹ ਹਜੇ ਵੀ ਔਨ ਆ। ਅਤੇ ਉਦੋਂ ਬਾਅਦ ਫੋਨ ਮਤਲਬ ਵੀ ਔਨ ਹੋਣ ਦੇ ਕਾਰਨ ਉਹ ਫੋਨ ਟਰੇਸ ਹੋ ਜਾਂਦਾ ਗਾ। ਟਰੇਸ ਹੋਣ ਤੋਂ ਬਾਅਦ ਉਹ ਬੰਦੇ ਨੂੰ ਚੱਕ ਕੇ ਲੈ ਆਉਂਦੀ ਹੈ ਪੁਲਿਸ ਆਪਦੇ ਕੋਲ। ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈਗੀ, ਜਾਂਚ ਪੜਤਾਲ ਕਰਦੀ ਹੈਗੀ ਅਤੇ ਪਤਾ ਲੱਗਦਾ ਵੀ ਜਿਹੜਾ ਫੋਨ ਆ ਇਹ ਕਿਸੇ ਬੰਦੇ ਤੋਂ ਇਹਨੇ ਸੈਕਿੰਡ ਹੈਂਡ ਲੈਤਾ ਸੀਗਾ। ਅਤੇ ਉਸ ਤੋਂ ਬਾਅਦ ਇਹ ਬੰਦਾ ਕਹਿੰਦਾ ਜਿਹੜਾ ਮੈਂ ਬੰਦੇ ਤੋਂ ਫੋਨ ਲੈਤਾ ਸੀਗਾ ਉਹ ਥੋੜ੍ਹਾ ਥੋੜ੍ਹਾ ਔਰਤ ਦੇ ਰੂਪ 'ਚ ਵੀ ਦਿਖਦਾ ਸੀਗਾ ਅਤੇ ਮੈਂ ਕਹਿੰਦਾ ਉਹਦਾ ਸਕੈਚ ਤਿਆਰ ਕਰਵਾ ਸਕਦਾ ਗਾ। ਅਤੇ ਉਸ ਤੋਂ ਬਾਅਦ ਇਹ ਪੁਲਿਸ ਵਾਲਿਆਂ ਨੂੰ ਸਕੈਚ ਤਿਆਰ ਕਰਵਾਉਂਦਾ ਇੱਕ ਬੰਦੇ ਦਾ, ਇੱਕ ਖੁੰਖਾਰ ਆਦਮੀ ਦਾ। ਇਹ ਕੌਣ ਸੀ ਉਹ ਆਦਮੀ? ਇਹ ਆਦਮੀ ਜੋ ਤੁਸੀਂ ਹੁਣ ਸਕਰੀਨ 'ਤੇ ਦੇਖੋਗੇ, ਇਹ ਉਹੀ ਆਦਮੀ ਦਾ ਸਕੈਚ ਆ ਇਹ, ਜਿਹਦਾ ਨਾਮ ਸੀ ਰਾਮ। ਰਾਮ ਇਹਦਾ ਨਾਮ ਸੀਗਾ ਅਤੇ ਇਹ ਮਤਲਬ ਵੀ ਠੀਕ ਜੇ ਘਰੋਂ ਸੀਗਾ ਅਤੇ ਕੰਮਕਾਰ ਦੀ ਭਾਲ ਵਿੱਚ ਛੋਟੀ ਉਮਰ 'ਤੇ ਇਹ ਦੁਬਈ ਚਲਾ ਗਿਆ ਸੀਗਾ। ਦੁਬਈ ਜਾ ਕੇ ਕੰਮ ਕੀਤਾ ਇਹਨੇ, ਖੂਬ ਕੰਮ ਕੀਤਾ। ਪਰ ਨਾ ਇੱਕ ਇਹਦੇ ਬਚਪਨ 'ਚ ਹੀ ਇਹਨੂੰ ਮਤਲਬ ਵੀ ਪ ਪਤਾ ਲੱਗਣ ਲੱਗ ਗਿਆ ਸੀਗਾ ਵੀ ਜਿਹੜੇ ਇਹਦੇ ਮਤਲਬ ਵੀ ਔਰਤਾਂ ਵੱਲ ਜ਼ਿਆਦਾ ਇਹਦਾ ਧਿਆਨ ਨਹੀਂ ਹੈਗਾ ਗਾ, ਇਹ ਮਰਦਾਂ ਵੱਲ ਇਹਦਾ ਜ਼ਿਆਦਾ ਧਿਆਨ ਹੈਗਾ। ਉਸ ਤੋਂ ਬਾਅਦ ਫਿਰ ਇਹ ਹੌਲੀ ਹੌਲੀ ਕੰਮਕਾਰ ਕਰਦਾ ਗਿਆ। ਕੰਮਕਾਰ ਕਰਦੇ ਤੋਂ ਬਾਅਦ ਦੁਬਈ ਦਾ ਜਿਹੜਾ ਆਪਦਾ ਸਾਰਾ ਕਰਜ਼ਾ ਆ ਕੇ ਇਹਨੇ ਉਤਾਰਤਾ ਸੀਗਾ। ਉਸ ਤੋਂ ਬਾਅਦ ਫਿਰ ਕਰਜ਼ਾ ਉਤਾਰਨ ਤੋਂ ਬਾਅਦ ਫਿਰ ਵਾਪਸ ਇਹ ਪੰਜਾਬ ਆਇਆ। ਪੰਜਾਬ ਤੋਂ ਫਿਰ ਇਹ ਦੋ ਚਾਰ ਮਹੀਨੇ ਰਹਿ ਕੇ ਫਿਰ ਇਹ ਦੁਬਈ ਵਾਪਸ ਕਤਰ ਚਲਾ ਗਿਆ ਸੀਗਾ। ਫਿਰ ਉੱਥੋਂ ਉਹਨੇ ਕੰਮ ਸਟੋ ਕਰਤਾ ਸ਼ੁਰੂ, ਕੰਮ ਕੀਤਾ ਬਹੁਤ ਮਤਲਬ ਵੀ ਠੀਕ ਸੀਗਾ। ਇੱਥੋਂ ਤੱਕ ਇਹਦੀ ਫੈਮ ਜਿਹੜੀ ਜ਼ਿੰਦਗੀ ਸੀਗੀ ਸਹੀ ਚੱਲ ਰਹੀ ਸੀਗੀ, ਟਰੈਕ ਤੋਂ ਹੁਣ ਉਤਰਨ ਵਾਲੀ ਇਹਦੀ ਜ਼ਿੰਦਗੀ, ਅਤੇ ਉਹ ਜ਼ਿੰਦਗੀ ਜਿਹੜੀਆਂ ਕਈ ਜ਼ਿੰਦਗੀਆਂ ਹੋਰ ਤਬਾਹ ਕਰੂਗੀ। ਫਿਰ ਇਹਦਾ ਘਰ ਦੇ ਜ਼ੋਰ ਕਰ ਜ਼ੋਰ ਪਾਉਂਦੇ ਅਤੇ ਇਹਦੀ ਵਿਆਹ ਕਰ ਦਿੱਤਾ ਜਾਂਦਾ ਹੈਗਾ। ਵਿਆਹ ਹੁੰਦਾ ਗਾ ਇਹਦਾ। ਵਿਆਹ ਤੋਂ ਬਾਅਦ ਇਹਦੇ ਜ ਬੱਚੇ ਵੀ ਹੁੰਦੇ ਹੈਗੇ, ਦੋ ਦੋ ਬੱਚੇ ਹੁੰਦੇ ਹੈਗੇ, ਵਧੀਆ ਖੁਸ਼ ਰਹਿੰਦੇ ਹੈਗੇ। ਪਰ ਹੁਣ ਇਹ ਹੌਲੀ ਹੌਲੀ ਤਬਦੀਲ ਹੋਣ ਲੱਗ ਗਿਆ ਸੀਗਾ ਇਹ ਅਤੇ ਬਹੁਤ ਦਾਰੂ ਪੀਣ ਲੱਗ ਗਿਆ ਸੀ। ਘਰੇ ਹਰ ਝਗੜਾ ਲੜਾਈ ਝਗੜਾ ਸਟਾਰਟ ਹੋ ਗਿਆ। ਘਰਦੇ ਇਹਨੂੰ ਰੋਕਦੇ ਟੋਕਦੇ ਵੀ ਤੂੰ ਨਾ ਦਾਰੂ ਪੀ ਅਤੇ ਤੂੰ ਸਹੀ ਰਹਿ, ਬੰਦਿਆਂ ਵਾਂਗ ਰਹਿ, ਮਰਦਾਂ ਵਾਂਗ ਰਹਿ। ਪਰ ਇਹ ਜਿਹੜਾ ਮਤਲਬ ਵੀ ਘਰਦਿਆਂ ਦੀ ਵੀ ਸੁਣਨੋਂ ਹਟ ਗਿਆ ਸੀਗਾ, ਬਹੁਤ ਜ਼ਿਆਦਾ ਹੀ ਦਾਰੂ ਪੀਣ ਲੱਗ ਗਿਆ ਸੀਗਾ।
ਹਰ ਦਿਨੇ ਦੋ ਵਜੇ ਤੋਂ ਲੈ ਕੇ ਸਾ ਸਾਰੀ ਰਾਤ, ਸਾਰਾ ਸ਼ਾਮ ਇਹਨੇ ਦਾਰੂ ਪੀ ਜਾਣੀ। ਹੁਣ ਕਿੰਨਾ ਕੁ ਟਾਈਮ ਪੈਸੇ ਚੱਲਣੇ ਸੀਗੇ ਇਹਦੇ ਕੋਲ? ਇਹਦੇ ਕੋਲ ਅਕਸਰ ਪੈਸੇ ਵੀ ਖਤਮ ਹੋਣ ਹੋ ਗਏ ਸੀਗੇ। ਫਿਰ ਘਰਦੇ ਇਹਨੂੰ ਰੋਕਦੇ ਟੋਕਦੇ ਅਤੇ ਇਹਦੀ ਘਰ ਵਾਲੀ ਵੀ ਇਹਨੂੰ ਬਹੁਤ ਸਮਝਾਉਂਦੀ ਵੀ ਤੂੰ ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ, ਨਹੀਂ ਕਰਨਾ, ਪਰ ਇਹ ਨਹੀਂ ਸੁਧਰ ਰਿਹਾ ਸੀਗਾ, ਕਿਉਂਕਿ ਇਹਨੂੰ ਡਰ ਸੀਗਾ ਵੀ ਜੇ ਕਿਸੇ ਨੂੰ ਪਤਾ ਲੱਗ ਗਿਆ ਮੇਰੇ 'ਚ ਔਰਤਾਂ ਵਾਲੇ ਲੱਛਣ ਹੈਗੇ, ਮੇਰਾ ਕੀ ਹੋਊਗਾ। ਅਤੇ ਫਿਰ ਇਹਨੂੰ ਘਰੋਂ ਕੱਢ ਦਿੱਤਾ ਜਾਂਦਾ ਗਾ। ਫਿਰ ਇਹ ਮਤਲਬ ਇਹਨੂੰ ਪੈਸਾ ਤਾਂ ਹੁਣ ਬਣਾਉਣਾ ਪੈਣਾ ਸੀਗਾ। ਪੈਸੇ ਦੇ ਕੋਲ ਮਤਲਬ ਕੋਈ ਨਾ ਇੱਥੇ ਉਹਨੂੰ ਕੋਈ ਕੰਮਕਾਰ ਕਰਨ ਦਾ ਇਰਾਦਾ ਸੀਗਾ ਇਹਦਾ। ਫਿਰ ਇਹ ਮਤਲਬ ਇੱਕ ਤਰੀਕਾ ਸੋਚਦਾ ਗਾ ਇਹ ਇਹ ਇਹਨੂੰ ਇੱਕ ਮੇਕਅਪ ਦਾ, ਆਪਦੇ ਮੂੰਹ 'ਤੇ ਮੇਕਅਪ ਕਰਦਾ ਗਾ ਅਤੇ ਰਾਤ ਨੂੰ ਇੱਕ ਹਾਈਵੇ 'ਤੇ ਖੜ੍ਹਾ ਹੋ ਜਾਂਦਾ ਗਾ। ਇੱਕ ਨੂੰ ਟਰੱਕ, ਜਦੋਂ ਟਰੱਕ ਵਾਲਾ ਮਿਲਦਾ ਤਾਂ ਉਹਦੇ ਨਾਲ ਚੜ੍ਹਦਾ ਅਤੇ ਉਹਦੇ ਨਾਲ ਮਤਲਬ ਵੀ ਜੋ ਤੁਸੀਂ ਸਮਝ ਉਹ ਇੱਕ ਔਰਤ ਨਾਲ ਕਰਦਾ ਬੰਦਾ, ਉਹ ਸਭ ਕਰਨ ਲਈ ਤਿਆਰ ਹੋ ਜਾਂਦਾ ਅਤੇ ਉਹ ਇਸ ਪੈਸੇ ਲੈਂਦਾ ਸੀਗਾ ਇਸ ਇਸਦੇ ਵੱਟੇ। ਹਰ ਇੱਕ ਟਰੱਕ ਨਾਲ ਇਹਨੇ ਇਹੋ ਜਿਹਾ ਹੀ ਕਰਨਾ, ਰੂਮ 'ਚ ਜਾਣਾ ਉਹ ਜਾਂ ਉਸੇ ਟਰੱਕ 'ਚ ਕਰਨਾ ਅਤੇ ਉਸ ਤੋਂ ਬਾਅਦ ਉਸ ਤੋਂ ਪੈਸੇ ਲੈ ਲੈਣੇ। ਜਿਹੜਾ ਵੀ ਬੰਦਾ ਇਹਨੂੰ ਜਿਹੜੇ ਪੈਸੇ ਤੈਅ ਕੀਤੇ ਸੀ ਉਹ ਨਾ ਦਿੰਦਾ ਤਾਂ ਉਹ ਉਦੋਂ ਬਾਅਦ ਉਹਦਾ ਮਤਲਬ ਵੀ ਗਲਾ ਘੋਟ ਕੇ ਉਹਦੀ ਹੱਤਿਆ ਕਰ ਦਿੰਦਾ ਸੀਗਾ ਇਹ ਬੰਦਾ। ਹੱਤਿਆ ਕਰਨ ਤੋਂ ਬਾਅਦ ਟੁਕੜੇ ਟੁਕੜੇ ਕਰਕੇ ਉਹਨੂੰ ਸਿੱਟ ਦਿੰਦਾ ਸੀਗਾ। ਅਤੇ ਹਰ ਹਰ ਰਾਤ ਇਹਨੇ ਇਹੋ ਜਿਹਾ ਕੰਮ ਕਰਨਾ, ਪੈਸਾ ਇਕੱਠਾ ਕਰਨਾ, ਕਲੈਕਟ ਕਰਨਾ। ਬਹੁਤ ਪੈਸਾ ਹੋ ਹੋਣ ਜਾ ਰਿਹਾ ਸੀ ਇਹਦੇ ਕੋਲ, ਪਰ ਜਿਹੜੀਆਂ ਇਹਦੀਆਂ ਮ ਆਦਤਾਂ ਮਾੜੀਆਂ ਸੀਗੀਆਂ, ਇਹ ਬੰਦਾ ਮਾਰਨ ਦੀਆਂ, ਕਤਲ ਕਰਨ ਦੀਆਂ, ਇਹ ਇਹਨੂੰ ਲੈ ਕੇ ਡੁੱਬ ਜਾਣਗੀਆਂ। ਇਸੇ ਤਰ੍ਹਾਂ ਇੱਕ ਡਰਾਈਵਰ ਹੋਰ ਇਹਦੀ ਭੇਟ ਚੜ੍ਹਿਆ, ਜਿਹੜਾ ਵੀ ਮਤਲਬ ਪੈਸੇ ਤੋਂ ਇਨਕਾਰ ਕੀਤਾ ਜਿਹਨੇ ਜਾਂ ਘੱਟ ਵੱਧ ਦੇਣ ਦਾ ਕੀਤਾ ਅਤੇ ਉਹ ਫਿਰ ਇਹਨੇ ਕਤਲ ਕਰਤਾ। ਉਸ ਤੋਂ ਬਾਅਦ ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ ਸੀਗਾ ਇਹਦਾ ਵੀ ਇਹ ਕੀ ਕਰ ਰਿਹਾ ਹੈਗਾ ਔਰਤ ਦੇ ਭੇਸ 'ਚ। ਨਾ ਹੀ ਕਿਸੇ ਨੂੰ ਪਤਾ ਸੀਗਾ ਅਤੇ ਨਾ ਹੀ ਇਹਨੂੰ ਅੱਗੇ ਮੇਰੇ ਹਿਸਾਬ ਨਾਲ ਨਾ ਕਿਸੇ ਨੂੰ ਪਤਾ ਲੱਗਦਾ ਸੀ, ਜੇ ਇਹ ਇੱਕ ਗਲਤੀ ਨਾ ਕਰਦਾ। ਇਹਨੇ ਗਲਤੀ ਕੀਤੀ ਉਹੀ ਰੇਹੜੀ ਵਾਲੀ ਲਾਸਟ ਢਾਈ ਸਾਲ ਪਹਿਲਾਂ। ਢਾਈ ਸਾਲ ਪਹਿਲਾਂ ਇੱਕ ਰੇਹੜੀ ਵਾਲੇ ਬੰਦੇ ਕੋਲ ਜਾਂਦਾ ਗਾ ਅਤੇ ਉਹਨੂੰ ਮਤਲਬ ਬੱਸ ਤੋਂ ਉਤਰਦਾ ਅਤੇ ਉਹਦੇ ਨਾਲ ਮਤਲਬ ਨੈਣ ਮਟੱਕਾ ਕਰਦਾ ਗਾ। ਨੈਣ ਮਟੱਕਾ ਕਰਨ ਤੋਂ ਬਾਅਦ ਰੇਹੜੀ ਵਾਲੇ ਨੂੰ ਲੈ ਕੇ ਇਹ ਉਹ ਸਭ ਕਰਦਾ ਜੋ ਇਹ ਪਹਿਲਾਂ ਤੋਂ ਕਰਦਾ ਆ ਰਿਹਾ ਸੀਗਾ। ਸੰਭੋਗ ਬਣਾਉਂਦਾ ਕਹਿ ਸਕਦਾ ਮੈਂ। ਅਤੇ ਦੂਆ ਸੰਭੋਗ ਬਣਾਉਣ ਤੋਂ ਬਾਅਦ ਇਹ ਉਹਦੇ ਨਾਲ ਜਿਹੜੇ ਪੈਸੇ ਤੈਅ ਕੀਤੇ ਸੀਗੇ, ਉਹ ਇਸ ਪੈਸੇ ਨਹੀਂ ਦਿੱਤੇ ਉਸ ਰੇਹੜੀ ਵਾਲੇ ਨੇ, ਤਾਂ ਕਰਕੇ ਉਹਨੂੰ ਇਹ ਰੇਹੜੀ ਵਾਲਾ ਮਾਰਨਾ ਪਿਆ। ਹੁਣ ਆਈ ਗੱਲ, ਧੋਖੇਬਾਜ਼ ਕਿਉਂ ਲਿਖਦਾ ਸੀ? ਧੋਖੇਬਾਜ਼ ਵੀ ਲਿਖਣ ਦਾ ਕਾਰਨ ਇਹੀ ਸੀਗਾ ਵੀ ਜਿਹੜੇ ਇਹਦੇ ਨਾਲ ਪੈਸੇ ਤੈਅ ਕੀਤੇ ਹੁੰਦੇ ਸੀਗੇ, ਉਹ ਨਹੀਂ ਦਿੰਦਾ ਸੀਗਾ ਕੋਈ, ਅਤੇ ਇਹਨੂੰ ਇਹ ਲੱਗਦਾ ਸੀ ਮੇਰੇ ਨਾਲ ਧੋਖਾ ਹੋਇਆ ਗਾ। ਇਸ ਕਰਕੇ ਮਤਲਬ ਉਹਦੀ ਪਿੱਠ 'ਤੇ ਧੋਖੇਬਾਜ਼ ਲਿਖ ਦਿੰਦਾ ਸੀਗਾ ਚਾਕੂ ਨਾਲ। ਅਤੇ ਇੱਥੋਂ ਤੱਕ ਨਹੀਂ ਵੀ ਇਹ ਮਾਫੀ ਵੀ ਮੰਗਦਾ ਸੀਗਾ ਉਹ ਬੰਦੇ ਦੇ ਪੈਰੀਂ ਹੱਥ ਲਾ ਕੇ ਇਹਨੇ ਇਹ ਸ਼ਬਦ ਕਹਿਣੇ ਵੀ ਮੈਨੂੰ ਮਾਫ ਕਰ ਦੇ, ਮੈਂ ਇਹ ਸਭ ਨਹੀਂ ਕਰਨਾ ਚਾਹੁੰਦਾ ਸੀਗਾ, ਪਰ ਮੇਰੇ ਤੋਂ ਇਹ ਸਭ ਹੋ ਗਿਆ। ਇਹ ਸੀ ਇਹ ਬੰਦੇ ਦੀ ਕਹਾਣੀ। ਹੁਣ ਇਹ ਪਿਛਲੇ ਜਿਹੇ ਸਾਲ ਫੜਿਆ ਗਿਆ ਅਤੇ ਇਹ ਬੰਦਾ ਮਤਲਬ ਆਪਾਂ ਕਹਿ ਦਈਏ ਪੰਜਾਬ ਦਾ ਸਭ ਤੋਂ ਖਤਰਨਾਕ ਸੀਰੀਅਲ ਕਿਲਰ ਮੇਰੀ ਨਜ਼ਰ 'ਚ ਤਾਂ ਇਹੀ ਹੈਗਾ, ਜਿਹੜਾ ਵੀ ਪਤਾ ਨਹੀਂ ਕਿੰਨੇ ਕੁ ਕਤਲ ਕਰ ਚੁੱਕਿਆ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।